ਪਹਿਲਾਂ ਵੀ ਇਸੇ ਥਾਂ ਦੇ ਉੱਤੇ ਮੇਰੇ ਖਿਆਲ ਹੈ ਮੈਂ ਆ ਗਿਆ ਇਸ ਥਾਂ ਦੇ ਉੱਤੇ, ਉਦਣ ਵੀ ਤੇ ਅੱਜ ਵੀ। ਮੈਂ ਆਪਣੀ ਗੱਲ ਚਾਹ ਤੋਂ ਸ਼ੁਰੂ ਕਰਦਾ। ਐਸਾ ਕੋਈ ਬੰਦਾ ਹੈ ਜਿਹਨੇ ਚਾਹ ਨਾ ਪੀਤੀ ਹੋਵੇ? ਐਸਾ ਕੋਈ ਬੰਦਾ ਤੁਹਾਡੇ ਚੋਂ ਹੈ ਜਿਹਨੇ ਚਾਹ ਨਾ ਪੀਤੀ ਹੋਵੇ? ਮੈਂ ਤਾਂ ਚਾਰ ਵਾਰੀ ਪੀਆ ਹੈ, ਹਜੇ ਪੰਜਵੀਂ ਵਾਰੀ ਫੇਰ ਤਿਆਰ ਹੈ। ਮੈਨੂੰ ਪਤਾ ਹੈ ਵੀ ਚਾਹ ਤਾਂ ਪਿਆਉਂਗੇ। ਅੱਛਾ, ਕੋਈ ਬੰਦਾ ਬਗੈਰ ਦੁੱਧ ਤੋਂ ਚਾਹ ਪੀ ਗਿਆ ਹੈ? ਜਿੰਨੀ ਦੇਰ ਤੱਕ ਅਸੀਂ ਚਾਹ ਬਣਾਉਣੇ ਆ ਜਾਂ ਆਏ ਗਏ ਨੂੰ ਚਾਹ ਪੁੱਛਦੇ ਹਾਂ, ਸਾਨੂੰ ਦੁੱਧ ਦੀ ਲੋੜ ਪੈਣੀ ਹੀ ਪੈਣੀ ਹੈ। ਤੇ ਹਰ ਇੱਕ ਮਾਂ ਚਾਹੁੰਦੀ ਹੈ ਵੀ ਪੁੱਤ ਨੂੰ ਦੁੱਧ ਜ਼ਿਆਦਾ ਮਿਲੇ ਹਿੱਸੇ, ਮੈਨੂੰ ਚਾਹੀਦੀ ਘੱਟ ਮਿਲੇ। ਸਾਡੇ ਹਿੱਸੇ ਜਿੰਨਾ ਜਿੰਨਾ ਆਉਂਦਾ ਸੀ, ਸਾਡੇ ਜਵਾਕਾਂ ਦੇ ਹਿੱਸੇ ਉਹ ਤੋਂ ਜ਼ਿਆਦਾ ਆਉਂਦਾ। ਦੁੱਧ ਦੀ ਡਿਮਾਂਡ ਦਿਨੋਂ ਦਿਨ ਵੱਧਦੀ ਜਾਣੀ ਹੈ, ਇਹਦੀ ਲੋੜ ਦਿਨੋਂ ਦਿਨ ਵੱਧਦੀ ਜਾਣੀ। ਦੁੱਧ ਕਿੱਥੋਂ ਆਊਗਾ ਜੇ ਡੰਗਰ ਰੱਖਾਂਗੇ? ਤੇ ਸਾਡੀ ਕੋਸ਼ਿਸ਼ ਇਹ ਹੈ, ਡੰਗਰ ਰੱਖਣਾ ਸਾਡੀ ਮਜਬੂਰੀ ਹੈ। ਗੱਲ ਕਲੀਅਰ ਹੋ ਗਈ? ਇਹ ਮਜਬੂਰੀ ਸਾਨੂੰ ਕਰਨੀ ਪੈਣੀ ਹੈ, ਡੰਗਰ ਸਾਨੂੰ ਰੱਖਣੇ ਪੈਣੇ ਨੇ। ਸਾਡੀ ਕੋਸ਼ਿਸ਼ ਸਿਰਫ ਇੰਨੀ ਦੀ ਹੈ, ਸੈਮੀਨਾਰ ਲਾਉਣ ਦੇ ਦਾ ਮਕਸਦ ਇੱਕ ਹੀ ਹੈ ਵੀ ਗਲ ਪਿਆ ਢੋਲ ਵਜਾਉਣਾ ਤਾਂ ਹੈਗਾ ਹੀ ਹੈ, ਤਾਜ਼ਾ ਨਾਲ ਵਜਾ ਲਓ, ਠੀਕ ਹੈ? ਕਿਉਂ ਨਾ ਉਹਨਾਂ ਜਾਨਵਰਾਂ ਨੂੰ ਚੰਗੇ ਤਰੀਕੇ ਨਾਲ ਅਸੀਂ ਰੱਖ ਲਈਏ। ਦੋ ਟਾਈਪ ਦੇ ਗਿਆਨ ਨੇ। ਇੱਕ ਤਾਂ ਪੀੜ੍ਹੀ ਦਰ ਪੀੜ੍ਹੀ ਆਉਂਦਾ, ਸਾਨੂੰ ਸਾਡੇ ਵੱਡ ਵਡੇਰੇ ਨੇ ਸਿਖਾਤਾ ਵੀ ਸੰਨੀਆਂ ਕਿਵੇਂ ਲਾਈਦੇ ਨੇ, ਪਾਣੀ ਕਿਵੇਂ ਪਿਆਈਂਦਾ, ਪਸ਼ੂ ਕਿਵੇਂ ਪਾਲੀਦੇ ਨੇ। ਦੂਸਰਾ ਗਿਆਨ, ਆਧੁਨਿਕ ਗਿਆਨ, ਸਾਇੰਟੀਫਿਕ ਗਿਆਨ ਇਹਨਾਂ ਕੋਲੇ ਹੈ, ਇਹਨਾਂ ਟੀਮ ਕੋਲੇ ਹੈ। ਦੋਹਾਂ ਦਾ ਕਈ ਵਾਰੀ ਐਂ ਲੜਾਈ ਹੈ।
ਦੱਸ ਚੰਗਾ। ਦੱਸਦਾ, ਆ ਜਾ।
ਕੋਈ ਕਹਿੰਦਾ ਖੁਰਲੀ ਇੰਨੀ ਉੱਚੀ ਹੋਵੇ, ਕੋਈ ਕਹਿੰਦਾ ਖੁਰਲੀ ਇੰਨੀ ਨੀਵੀਂ ਹੋਵੇ, ਠੀਕ ਹੈ? ਅਸੀਂ ਸ਼ਸ਼ਪੰਜ 'ਚ ਪੈ ਜਾਂਦੇ ਵੀ ਉੱਚੀ ਕਰੀਏ ਕਿ ਨੀਵੀਂ ਕਰੀਏ। ਜੇ ਡੇਅਰੀ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਜੋ ਕੁਛ ਸਾਇੰਸ ਕਹਿੰਦੀ ਹੈ ਉਹਦੇ ਹਿਸਾਬ ਨਾਲ ਚੱਲਣਾ ਪਊ। ਜੋ ਗਿਆਨ ਸਾਡੇ ਕੋਲੇ ਹੈ ਉਹਨੂੰ ਹੌਲੀ ਹੌਲੀ ਕਰਕੇ ਛੱਡਣਾ ਪਊਗਾ ਜੇ ਕਾਮਯਾਬ ਹੋਣਾ। ਮੈਂ ਇੱਕ ਗੱਲ ਬੋਲ ਕੇ ਜਾਂਦਾ ਹੁੰਦਾ, ਬਹੁਤਿਆਂ ਨੂੰ ਸ਼ਾਇਦ ਅਜੀਬ ਲੱਗੇ, ਮੈਨੂੰ ਵੀ ਲੱਗਦੀ ਸੀ ਪਹਿਲਾਂ ਪਹਿਲਾਂ। ਜੇ ਡੇਅਰੀ ਨੂੰ ਕਾਮਯਾਬ ਕਰਨਾ ਹੈ, ਸਾਡੇ ਅਫਸਰ ਕਹਿੰਦੇ ਹੁੰਦੇ ਸੀ, ਤਾਂ ਸਾਰਿਆਂ ਨੂੰ ਅਚਾਰ ਤੇ ਸ਼ਿਫਟ ਹੋਣਾ ਪਊਗਾ ਜੇ ਕਾਮਯਾਬ ਕਰਨਾ। ਇੰਨੇ ਕੁ ਚਾਰਟ ਬਣਾਉਣ ਦੇ ਫਾਇਦੇ ਉਹ ਦੱਸ ਦਿੰਦੇ ਕਿ ਹਰੇਕ ਬੰਦਾ ਕਨਵਿੰਸ ਹੋ ਜਾਂਦਾ। ਜਿਹੜੇ ਦੇ ਮਨ 'ਚ ਪੁਰਾਣੀਆਂ ਘੁੱਲੀਆਂ ਨੇ ਹਜੇ, ਉਹ ਕਹਿੰਦੇ ਨੇ ਵੀ ਅਚਾਰ ਬਹੁਤ ਮਾੜਾ ਹੈ, ਉਹ 'ਚ ਸਮੈਲ ਆਉਂਦੀ ਹੈ, ਉਹ 'ਚ ਮਾੜਾ ਹੈ, ਪਸ਼ੂ ਨਹੀਂ ਖਾਂਦੇ, ਖੱਟੀ ਖੱਟੀ ਸਮੈਲ ਆਉਂਦੀ ਹੈ।
ਇੱਥੇ ਤੁਹਾਡੇ ਗੁਆਂਢ ਦੇ ਵਿੱਚ ਪਿੰਡ ਹੈ ਰੂੜੇਕੇ, ਹੈਗਾ? ਉੱਥੇ ਇੱਕ ਡਾਕਟਰ ਸਾਹਿਬਾਨ ਆਏ ਸੀ, ਜਿਹੜੇ ਅੱਜ ਤੋਂ 20-15 ਸਾਲ ਪਹਿਲਾਂ ਅਚਾਰ ਬਣਾਉਣ ਦੇ ਤਰੀਕੇ ਲੋਕਾਂ ਨੂੰ ਸਮਝਾ ਗਏ, ਲੋਕ ਵੀ ਬਣਾਉਣ ਵੀ ਲੱਗੇ। ਉਹਨਾਂ ਦੀ ਬਦੌਲਤ ਮੈਨੂੰ ਪਤਾ ਲੱਗਿਆ, ਅੱਜ ਕੋਈ ਐਸਾ ਘਰ ਨਹੀਂ ਹੈ ਉੱਥੇ ਜਿਹੜਾ ਅਚਾਰ ਨਾ ਬਣਾਉਂਦਾ ਹੋਵੇ। ਕਿਉਂ ਜੀ? ਕੋਈ ਬਹੁਤੀ ਦੂਰ ਦੂਰ ਨਹੀਂ ਹੈ ਬਰਨਾਲੇ ਦੇ। ਸੋ ਡੇਅਰੀ ਦੇ ਵਿੱਚ ਕੀ NLM ਦੀਆਂ ਸਕੀਮਾਂ ਨੇ, ਕਿਵੇਂ ਪੈਸਾ ਮਿਲਣਾ ਹੈ, ਉਹਦੀ ਸਾਰੀ ਜਾਣਕਾਰੀ ਅੱਜ ਅਸੀਂ ਇਸ ਸੈਮੀਨਾਰ ਦੇ ਵਿੱਚ ਦੇ ਕੇ ਜਾਵਾਂਗੇ, ਦਿੱਤੀ ਵੀ ਹੈਗੀ। ਇੱਕ ਪੰਜਾਬੀ ਕਹਾਵਤ ਹੁੰਦੀ ਸੀ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ। ਸਾਡੇ ਕੋਲੇ ਵਧੀਆ ਵਧੀਆ ਸਕੀਮਾਂ ਆ ਗਈਆਂ, ਤੁਹਾਡੇ ਵਾਸਤੇ ਆਈਆਂ ਨੇ, ਸਾਡੇ ਵਾਸਤੇ ਨਹੀਂ ਆਈਆਂ। ਸੋ ਤੁਸੀਂ ਸਾਰਿਆਂ ਨੇ ਉਹਨਾਂ ਤੋਂ ਫਾਇਦਾ ਲੈਣਾ। ਫਾਇਦਾ ਲੈਣ ਵਾਸਤੇ ਸਾਨੂੰ ਸਕੀਮਾਂ ਦੇ ਬਾਰੇ ਜਾਣਕਾਰੀ ਲੈਣੀ ਪੈਣੀ ਹੈ ਪਹਿਲਾਂ, ਇੱਕ ਦਿਨ 'ਚ ਨਹੀਂ ਆਉਣੀ। ਇਹ ਸੋਚ ਕੇ ਤੁਹਾਡੇ ਚੋਂ ਕਾਪੀ ਪੈਨਸਲ ਲੈ ਕੇ ਕੋਈ ਨਹੀਂ ਆਇਆ। ਆਇਆ ਕੋਈ? ਪਤਾ ਹੈ ਵੀ ਨੋਟ ਤਾਂ ਕੋਈ ਨਹੀਂ ਕਰਨਾ ਹੈ। ਇਹ ਸਕੀਮ ਦੇ ਬਾਰੇ ਗਿਆਨ ਲੈਣ ਵਾਸਤੇ, ਸਮਝਣ ਵਾਸਤੇ ਕਿਵੇਂ ਲੋਨ ਮਿਲਦਾ ਹੈ, ਬੈਂਕ ਕੋਲੇ ਕਿਵੇਂ ਜਾਣਾ ਹੈ, ਕਿਹਨਾਂ ਕਾਰਨਾਂ ਕਰਕੇ ਉਹਨਾਂ ਨੇ ਨਾ ਕਰਨੀ ਹੈ, ਕਿਹਨਾਂ ਕਰਕੇ ਨਾ ਨਹੀਂ ਕਰਨੀ। ਆਪਣਾ ਇੰਪ੍ਰੈਸ਼ਨ ਬੈਂਕ ਤੇ, ਮੈਨੇਜਰ ਤੇ ਸਹੀ ਰੱਖਣਾ। ਸਮੇਂ ਸਿਰ ਕਿਸ਼ਤਾਂ ਮੋੜਨੀਆਂ ਨੇ। ਜੇ ਲੋਨ ਤਾਂ ਲੈ ਲਿਆ, ਕਿਸ਼ਤ ਮੋੜਨ ਬਾਰੇ ਕਿਸਾਨ ਯੂਨੀਅਨ ਦਾ ਬਿੱਲ ਲੈ ਲਿਆ, ਫਿਰ ਕਹਤਾ ਗਵਰਨਮੈਂਟ ਮਾਫ ਕਰ ਦੇਵੇ, ਬੈਂਕ ਗਾਹਾਂ ਨੂੰ ਕਰਜ਼ਾ ਦੇ ਦੂਗਾ? ਤੁਹਾਡੇ ਸਵਾਲ, ਤੁਹਾਡੀਆਂ ਗੱਲਾਂ, ਉਹਦੇ ਨਾਲ ਸਾਡੀ ਇੱਕ ਕਹਿੰਦੇ ਪੈਂਟ, ਸਾਡਾ ਇੰਪ੍ਰੈਸ਼ਨ ਬੈਂਕ ਤੇ ਅਫਸਰ ਤੇ ਮਾੜਾ ਹੋ ਜਾਂਦਾ। ਉਹ ਫਿਰ ਬੰਦਾ ਆਪਣਾ ਨਾਂ ਤਾਂ ਬਦਨਾਮ ਕਰਦਾ, ਪੂਰਾ ਇਲਾਕੇ ਦਾ, ਪੂਰਾ ਪਿੰਡ ਦਾ ਨਾਮ ਬਦਨਾਮ ਕਰਦਾ। ਮੈਨੇਜਰ ਸਾਹਿਬ ਵੀ ਸਹੁੰ ਖਾ ਲੈਂਦੇ ਨੇ ਵੀ ਕੋਟ ਦੂਨੇ ਤੋਂ ਕੋਈ ਆ ਜਾਏ, ਉਹਨੂੰ ਲੋਨ ਨਹੀਂ ਦੇਣਾ, ਭਾਵੇਂ ਚੰਗੇ ਹੋਵੇ, ਜੇ ਅਸੀਂ ਮੋੜਨੇ। ਸੋ ਇੱਕ ਪ੍ਰੋਜੈਕਟ ਬਣਾ ਕੇ ਲੋਨ ਲੈਣਾ, ਜਿਹੜੀ ਚੀਜ਼ ਵਾਸਤੇ ਲੋਨ ਲੈਣਾ ਹੈ, ਉੱਥੇ ਹੀ ਲਾਉਣਾ। ਇਹ ਨਹੀਂ ਕਰਨਾ ਵੀ ਲੋਨ ਲੈ ਲਿਆ ਡੰਗਰਾਂ ਤੇ, ਪਾ ਲਿਆ ਚਵਾਰਾ, ਲੋਨ ਲੈ ਲਿਆ ਟਰੈਕਟਰ ਤੇ, ਕਰ ਲਿਆ ਬੀਬੀ ਦਾ ਵਿਆਹ, ਨਾ ਵਿਆਹ ਵਿੱਚੋਂ ਕਿਸ਼ਤ ਮੁੜੇ, ਨਾ ਚਵਾਰੇ ਚੋਂ ਮੁੜੇ, ਫੇਰ ਕਹਿੰਦੇ ਨੇ ਸਕੀਮ ਮਾੜੀ ਹੈ। ਸੋ ਇਹਨਾਂ ਸਕੀਮਾਂ ਨੂੰ ਕਾਮਯਾਬ ਕਰਨ ਵਾਲੇ ਵੀ ਤੁਸੀਂ ਹੋ, ਇਹਨਾਂ ਨੂੰ ਫੇਲ ਕਰਨ ਵਾਲੇ ਵੀ ਤੁਸੀਂ ਹੋ। ਸਾਡੀਆਂ ਬਹੁਤ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ।
ਮੈਂ ਬੁਨਿਆਦੀ ਤੌਰ ਦੇ ਉੱਤੇ ਦੋ ਚੀਜ਼ਾਂ ਬਾਰੇ ਬੋਲਦਾ ਹਾਂ। ਪਹਿਲਾਂ ਵੀ ਬੋਲ ਕੇ ਗਿਆ ਸੀ, ਅੱਜ ਫੇਰ ਯਾਦ ਕਰਾ ਦਿੰਦਾ। ਫਿਰ ਆਪਾਂ ਤੀਸਰੀ ਗੱਲ, ਤੁਸੀਂ ਜੇ ਚਾਹੋਗੇ, ਜੇ ਫੈਮਲਾ ਜੇ ਤੁਸੀਂ ਆਗਿਆ ਦਿਓਗੇ, ਫੇਰ ਬੋਲਾਂਗੇ। ਪਹਿਲਾਂ ਯਾਦ ਹੈ ਕਿਸੇ ਨੂੰ ਪਹਿਲਾਂ ਕਾਹਤੇ ਬੋਲ ਕੇ ਗਿਆ? ਕਿਉਂਕਿ ਤੁਸੀਂ ਭੁੱਲ ਗਏ। ਇੱਕ ਦੀਵਾਲੀ ਤੇ ਵਿਸਾਖੀ ਯਾਦ ਹੈ ਕਿਸੇ ਨੂੰ? ਦੱਸ ਕੇ ਵੀ ਗਿਆ ਸੀ। ਜਿਹੜੇ ਫਿਰ ਨੋਟ ਕਰ ਲਓ, ਗੱਲ ਬਿਠਾ ਲਓ ਆਪਣੇ ਦਿਮਾਗ ਵਿੱਚ, ਜਿਹੜੇ ਪਸ਼ੂ ਹਰੇ ਪੱਠੇ ਖਾਂਦੇ ਨੇ ਉਹਨਾਂ ਦੇ ਅੰਦਰ ਕੀੜੇ ਹੋਣਗੇ ਹੀ ਹੋਣਗੇ। ਉਹ ਕੀੜਿਆਂ ਨੂੰ ਅਸੀਂ ਮਾਰਨਾ, ਪੇਟ ਦੇ ਅੰਦਰਲੇ ਕੀੜਿਆਂ ਨੂੰ, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਡੀਵਾਰਮਿੰਗ, ਅੰਗਰੇਜ਼ੀ 'ਚ ਕਹਿੰਦੇ ਨੇ ਡੀਵਾਰਮਿੰਗ, ਪੰਜਾਬੀ 'ਚ ਕਹਿੰਦੇ ਨੇ ਮਲੱਪ ਰਹਿਤ ਕਰਨਾ। ਕੋਈ ਨਹੀਂ ਕਰਦਾ ਪਿੰਡਾਂ ਦੇ ਵਿੱਚ। ਅਸੀਂ ਕਹਿੰਦੇ ਅਸੀਂ ਤਾਂ ਬਹੁਤ ਵਧੀਆ ਖੇਤ ਦਾ ਤਾਜ਼ਾ ਪਾਣੀ ਪਿਆਉਣੇ ਆ, ਤਾਜ਼ੇ ਪੱਠੇ ਪਾਉਣੇ ਆ, ਸਾਡੇ ਨਹੀਂ ਕੀੜੇ ਹੋ ਸਕਦੇ। ਇਹ ਗਲਤ ਹੈ। ਕਿੰਨੇ ਕੁ ਬੰਦੇ ਨੇ ਜਿਨ੍ਹਾਂ ਨੇ ਗੋਹੇ ਦਾ ਸੈਂਪਲ ਚੈੱਕ ਕਰਾਇਆ ਲੈਬੋਰਟਰੀ ਤੋਂ? ਕਿਸੇ ਨੇ ਨਹੀਂ ਕਰਾਇਆ, ਕਿਸੇ ਨੇ ਨਹੀਂ ਕਰਾਇਆ। ਉਹ ਬਿਲਕੁਲ ਐਂ ਮਾਰਦਾ ਹੱਥ ਕਰੂੰ, ਠੀਕ ਹੈ। ਉਹਦੇ ਵਿੱਚ ਇਹ ਹੈ ਵੀ ਜਿਹੜੇ ਪੇਟ ਦੇ ਅੰਦਰ ਕੀੜੇ ਹੋਣਗੇ ਉਹ ਬਹਿੰਦੇ ਤਾਂ ਹੈ ਨਹੀਂ, ਗੋਹੇ ਦੇ ਵਿੱਚ ਉਹਨਾਂ ਦੇ ਅੰਡੇ ਆਉਂਦੇ ਨੇ। ਅਸੀਂ ਲੈਬੋਰਟਰੀਆਂ ਦੇ ਵਿੱਚ ਟ੍ਰੇਨਡ ਕਰਕੇ ਬੰਦੇ ਬਿਠਾ ਤੇ ਵੀ ਅੰਡਾ ਦੇਖ ਕੇ ਕੀੜਿਆਂ ਦੀ ਪਛਾਣ ਕਰ ਲਏ। ਅਸੀਂ ਨਹੀਂ ਕਰ ਸਕਦੇ, ਤੁਸੀਂ ਕਰ ਲਓਗੇ? ਆਹ ਅੰਡਾ ਕਬੂਤਰ ਦਾ, ਆਹ ਘੁੱਗੀ ਦਾ, ਕਰ ਲਓਗੇ? ਦੋਹੇ ਚਿੱਟੇ ਹੁੰਦੇ ਨੇ। ਹੋ ਸਕਦਾ ਹੈ ਟਟੀਹਰੀ ਦਾ ਤੇ ਕਬੂਤਰ ਦਾ ਪਛਾਣ ਲਓ, ਉਹ ਹਰਾ ਹੁੰਦਾ, ਉਹ ਰੰਗ ਦੇਖ ਕੇ ਪਛਾਣ ਲਓ। ਅਸੀਂ ਸ਼ੇਪ ਦੇਖ ਕੇ, ਰੰਗ ਦੇਖ ਕੇ ਉਹ ਅੰਡਾ ਪਛਾਣ ਲੈਂਦੇ ਹਾਂ ਲੈਬੋਰਟਰੀ ਵਾਲੇ ਦਾ। ਉਹ ਫਿਰ ਕਹਿੰਦੇ ਨੇ ਫਲਾਣੀ ਕਿਸਮ ਦੇ ਕੀੜੇ ਨੇ, ਆਹ ਦਵਾਈ ਦੇ ਦਿਓ। ਯੂਨੀਵਰਸਿਟੀ ਕਹਿੰਦੀ ਹੈ ਵੀ ਸਾਲ ਦੇ ਵਿੱਚ ਦੋ ਵਾਰ ਘੱਟੋ ਘੱਟ ਡੀਵਾਰਮਿੰਗ ਕਰ ਲਿਆ ਕਰੋ। ਕਰੋਗੇ ਸਾਲ ਦੇ ਵਿੱਚ ਦੋ ਵਾਰ? ਯਾਰ ਦਵਾਈ ਦੇਣੀ ਕੋਈ ਔਖੀ ਨਹੀਂ, ਪਹਿਲਾਂ ਵੀ ਕਰ ਰਹੇ ਹਾਂ। ਮੈਂ ਸਵਾਗਤ ਕਰਦਾ ਡਾਕਟਰ ਸਾਹਿਬ, ਡਾਕਟਰ ਸੁੱਖਾ ਹਰਮਨ, ਜੋ ਬੜਬੜ ਤੋਂ ਸਪੈਸ਼ਲੀ ਸਾਡੇ ਕੋਲੇ ਆਏ ਨੇ ਅੱਜ। ਕਿਸੇ ਡਾਕਟਰ ਨੇ ਤੁਹਾਨੂੰ ਕਿਹਾ ਹੋਣਾ ਵੀ ਡੀਵਾਰਮਿੰਗ ਕਰਦੇ ਕਰੋ?
ਕੀ ਕਰਨਾ?
ਕਿਹਾ ਕੀੜੇ ਦੀ ਦਵਾਈ ਦੇ ਦੇ? ਅਸੀਂ ਲਿਆ ਕੇ ਗੋਲੀਆਂ ਚਾਰ ਦਿੰਦੇ ਹਾਂ। ਹਰੇਕ ਦਵਾਈ ਦਾ ਪਰ ਕੇਜੀ ਬਾਡੀ weight dose ਹੁੰਦਾ, ਇੱਕ ਖਾਸ ਉਹਦੀ ਮਾਤਰਾ ਹੁੰਦੀ ਹੈ ਜਿਹੜੀ ਕੱਟਰੇ ਨੂੰ ਘੱਟ ਤੇ ਵੱਡੇ ਜਾਨਵਰ ਨੂੰ ਵੱਧ ਦੇਣੀ ਪੈਂਦੀ ਹੈ। ਅਸੀਂ ਅੱਧੀ ਅੱਧੀ ਗੋਲੀ ਸਾਰਿਆਂ ਨੂੰ ਦੇ ਦਿੰਦੇ ਹਾਂ, ਉਹਦੇ ਨਾਲ ਕੀੜੇ ਮਰ ਜਾਂਦੇ ਨੇ? ਨਹੀਂ ਮਰਦੇ। ਅਸੀਂ ਖਰਚਾ ਵੀ ਕਰ ਲਿਆ।
ਅਸੀਂ ਸਾਰਾ ਕੁਝ ਕਰ ਲਿਆ, ਅਸੀਂ ਕਹਿਣਾ ਵੀ ਮੰਨ ਲਿਆ, ਕੀੜੇ ਫੇਰ ਨਹੀਂ ਮਰੇ, ਕੀ ਕੋਈ ਫਾਇਦਾ? ਅੱਛਾ, ਕਣਕ ਨੂੰ ਕਿਉਂ ਗੁੱਡਦੇ ਆ? ਜੇ ਕਣਕ ਨੂੰ ਨਾ ਗੁੱਡੀਏ, ਫਸਲ ਨੂੰ ਨਾ ਗੁੱਡੀਏ, ਫਿਰ ਕੀ ਹਰਜ ਹੈ? ਨਾ ਇੰਨੀ ਮਿਹਨਤ ਕਰੀਏ, ਨਾ ਖੁਰਪੇ ਚਲਾਈਏ, ਫਿਰ ਕੀ ਹੋਊਗਾ? ਥੋੜ੍ਹਾ ਜਿਹਾ ਸੋਚੋ। ਹਾਂ, ਸੈਮੀਨਾਰ ਦਾ ਮਤਲਬ ਹੁੰਦਾ ਤੁਸੀਂ ਵੀ ਪਾਰਟੀਸਪੇਟ ਕਰਨਾ ਵਿੱਚ। ਉਹਦਾ ਗੁੱਡਣ ਦਾ ਫਾਇਦਾ ਤਾਂ ਹੀ ਹੈ ਜੇ ਫਸਲ ਸਾਡੀ ਚੰਗੀ ਹੋ। ਜੇ ਨਾ ਗੁੱਡੀਏ ਤਾਂ ਫਸਲ ਕਹਿੰਦੇ ਮਾੜੀ ਹੁੰਦੀ ਹੈ, ਕਿਉਂਕਿ ਜਿਹੜੀ ਖੁਰਾਕ ਅਸੀਂ ਫਸਲ ਨੂੰ ਪਾਵਾਂਗੇ ਉਹ ਘਾਹ ਫੂਸ ਨੇ, ਨਦੀਨਾਂ ਨੇ ਖਾ ਜਾਣੀ ਹੈ। ਗੱਲ ਕਲੀਅਰ ਹੋ ਗਈ? ਤੁਸੀਂ ਦਿਹਾੜੀਦਾਰ ਕਣਕ ਗੁੱਡਣ ਤੇ ਭੇਜਤਾ, ਉਹ ਦੇਖ ਤਾਂ ਲਓ ਮਾੜਾ ਜਿਹਾ ਗੁੱਡ ਕੇ ਵੀ ਗਿਆ ਕਿ ਨਹੀਂ। ਉਹਨੂੰ ਦਿਹਾੜੀ ਦੇਣ ਤੋਂ ਪਹਿਲਾਂ ਤੁਸੀਂ ਦਿਹਾੜੀ ਦੇ ਦਿੱਤੀ, ਕੰਮ ਖਤਮ ਹੋ ਗਿਆ। ਡਾਕਟਰ ਕੋਲ ਗਏ, ਡਾਕਟਰ ਨੇ ਦਵਾਈ ਲਿਖਤੀ ਕੀੜੇ ਮਾਰਨ ਵਾਲੀ, ਤੁਸੀਂ ਆ ਕੇ ਗੋਲੀ ਚੱਲ, ਦੇਖ ਤਾਂ ਲਓ ਵੀ ਕੀੜੇ ਮਰ ਗਏ। ਕੀ ਟੈਸਟ ਹੈ? ਪਹਿਲਾਂ ਗੋਹੇ ਦਾ ਸੈਂਪਲ ਪੋਜ਼ੀਟਿਵ ਹੋਊਗਾ ਆਂਡਿਆਂ ਲਈ, ਫਿਰ ਆਂਡਿਆਂ ਨੂੰ ਮੁੱਕ ਗਏ, ਫਿਰ ਖਤਮ ਹੋ ਗਏ, ਫਿਰ ਆਪਾਂ ਨੂੰ ਪਤਾ ਲੱਗ ਵੀ ਪੇਟ ਦੇ ਕੀੜੇ ਮਰ ਗਏ। ਗੱਲ ਕਲੀਅਰ ਹੋ ਗਈ? ਸੋ ਐਤਕੀ ਤੁਸੀਂ ਪਹਿਲੀ ਡਿਵਾਰਮਿੰਗ ਜਦੋਂ ਮੌਸਮ ਚੇਂਜ ਹੋਣ ਦੀਵਾਲੀ ਨੂੰ ਕਰਨਾ ਹੈ, ਇੱਕ ਕਰਨਾ ਵਿਸਾਖੀ ਨੂੰ ਬਸ। ਦੀਵਾਲੀ ਤੇ ਵਿਸਾਖੀ ਯਾਦ ਰਹੇ ਹੋ, ਆਪਣੀ ਦੀਵਾਲੀ ਵੀ ਮਨਾਉਂਦੇ ਹੋ, ਡੰਗਰਾਂ ਦੀ ਵੀ ਮਨਾ ਲਿਆ ਕਰੋ। ਪਹਿਲੀ ਵਾਰੀ ਘਰੇ ਬਲਦ ਹੈ, ਝੋਟਾ ਹੈ, ਜੋ ਕੁਛ ਵੀ ਰੱਖਿਆ ਹੋਇਆ, ਉਹਨੂੰ ਡਾਕਟਰ ਦੀ ਸਲਾਹ ਨਾਲ ਜਿੰਨਾ ਪਰ ਕੇਜੀ ਬੋਡੀ weight ਬਣਦਾ, ਡਾਕਟਰ ਕੋਲ ਇੱਕ ਫਾਰਮੂਲਾ ਹੁੰਦਾ। ਜਾਨਵਰ ਨੂੰ ਤੋਲਣ ਲਈ ਚੱਕੀ ਤੇ ਨਾ ਲਈ ਫਿਰਿਓ, ਕਿਤੇ ਤੱਕੜੀ ਨਾਲ ਤੋਲਣ ਲੱਗ ਜਾਓ, ਉਹਦੇ ਕੋਲੇ ਫਾਰਮੂਲਾ ਹੁੰਦਾ, ਉਹ ਅੰਦਾਜ਼ਾ ਦੇ ਦੂਗਾ ਵੀ ਇਹਨੂੰ ਇੰਨੇ mg ਦੀ ਗੋਲੀ ਦੇ ਦੇ, ਇਹਨੂੰ mg ਪੂਰੇ ਕਰ ਦੇ। ਕੋਸ਼ਿਸ਼ ਕਰਨੀ ਉਹਦੀ ਸਲਾਹ ਦੇ ਨਾਲ ਪਹਿਲੀ ਵਾਰੀ, ਫਿਰ ਅਗਲੀ ਵਾਰੀ ਤੁਹਾਨੂੰ ਹਿਸਾਬ ਆ ਜਾਊਗਾ, ਕਰ ਦੋਗੇ। ਦੂਸਰੀ ਗੱਲ ਚੱਲੀ ਸੀ, ਉਹ ਬੋਰੀਆਂ ਪਈਆਂ ਨੇ ਸਾਹਮਣੇ ਮਿਨਰਲ ਮਿਕਸਚਰ ਦੀਆਂ ਖੇਤਾਂ ਵਿੱਚ। ਅੱਛਾ, ਪਹਿਲਾਂ ਚਰੀ ਦੀ ਭਰੀ ਆਉਂਦੀ ਹੁੰਦੀ ਸੀ, ਕਿੰਨੀਆਂ ਚੀਜ਼ਾਂ ਕਿੰਨੇ ਕੱਖ ਨਾਲ ਆਉਂਦੇ ਸੀ। ਅਸੀਂ ਕਹਿੰਦੇ ਸੀ ਚਰੀ ਦੇ ਨਾਲ ਕੱਖ ਨੇ, ਤਾਂ ਇਹ ਤਾਂ ਕੱਖ ਨੇ। ਹੁਣ ਕੀ ਕੀਤਾ ਹੋਇਆ? ਰਾਉਂਡ ਅਪ ਜਿੰਦਾਬਾਦ ਕੀਤਾ ਹੋਇਆ। ਕਿਉਂ ਬੀਬੀਓ? ਜੇ ਅਸੀਂ ਫਸਲ ਬੀਜੀ, ਜੇ ਜੀਰੀ ਬੀਜੀ ਹੈ, ਜੱਟ ਚਾਹੁੰਦਾ ਇਕੱਲੀ ਜੀਰੀ ਹੋਵੇ। ਜੇ ਕਣਕ ਬੀਜੀਏ, ਜੱਟ ਚਾਹੁੰਦਾ ਇਕੱਲੀ ਕਣਕ ਹੋਵੇ, ਹੋਰ ਨਾ ਕੁਛ ਹੋਵੇ। ਮੈਂ ਦੇਖਦਾ ਹੁੰਦਾ ਜੱਟਾਂ ਨੇ ਪਹੀਆਂ ਦੇ ਉੱਤੇ ਵੀ ਰਾਉਂਡ ਅਪ ਛਿੜਕੀ ਪਈ ਹੁੰਦੀ ਆ, ਉਹਦੇ ਵੀ ਕੱਖ ਮਾਰੇ ਪਏ ਹੁੰਦੇ। ਜਿਹੜੇ ਸਾਡੇ ਖਾਲੇ ਨੇ ਗੰਜੇ ਦੇ ਟਿੰਡ ਵਾਂਗੂ ਘੋਣ ਮੋਣ ਕੀਤੇ ਪਏ ਹੁੰਦੇ ਨੇ।
ਖੱਬਲ ਵੀ ਅਸੀਂ ਟੋਲਰੇਟ ਨਹੀਂ ਕਰਦੇ, ਠੀਕ ਹੈ। ਉਹਦੇ ਨਾਲ ਕੀ ਹੋਇਆ, ਜ਼ਮੀਨਾਂ ਦੇ ਵਿੱਚ ਖੱਬਲ ਅਸੀਂ ਵੱਢ ਕੇ ਚਰੀ ਦੀ ਭਰੀ ਦੇ ਵਿੱਚ ਲੈ ਆਏ, ਜੜ੍ਹਾਂ ਤਾਂ ਵਾਹਣ 'ਚ ਰਹਿ ਗਈਆਂ। ਹੁਣ ਬੀਜ ਨਾਸ ਕਰਤਾ, ਵਾਹਣ ਦੀ ਚਾਰਜਿੰਗ ਨਾ ਹੋਈ, ਵਾਹਣ ਦੇ ਵਿੱਚ ਘਾੜ ਆ ਗਈ। ਜਿਹੜੀਆਂ ਚੀਜ਼ਾਂ ਕਹਿੰਦੇ ਨੇ ਛੋਲਿਆਂ ਦੇ ਵੱਢ ਵਿੱਚ ਕਪਾਹ ਬਹੁਤ ਹੁੰਦੀ ਹੈ, ਕਪਾਹ ਦੇ ਵੱਢ ਵਿੱਚ ਛੋਲੇ ਬਹੁਤ ਹੁੰਦੇ ਨੇ, ਹੁਣ ਨਾ ਕਪਾਹਾਂ ਰਹੀਆਂ ਨੇ, ਨਾ ਛੋਲੇ ਰਹੇ ਨੇ। ਮਤਲਬ ਜ਼ਮੀਨ ਦੀ ਚਾਰਜਿੰਗ ਨਹੀਂ ਹੋ ਰਹੀ, ਜਿਹੜੀਆਂ ਚੀਜ਼ਾਂ ਇੱਕ ਫਸਲ ਨੂੰ ਚਾਹੀਦੀਆਂ ਹੁੰਦੀਆਂ ਨੇ ਉਹ ਨਹੀਂ ਪੈਦਾ ਹੋ ਰਹੀਆਂ। ਖੋਖਲੀ ਜ਼ਮੀਨ ਵਿੱਚ ਪੱਠੇ ਬੀਜਾਂਗੇ, ਖੋਖਲੇ ਹੋਣਗੇ, ਉਹੀ ਪੱਠੇ, ਖੋਖਲੇ ਪੱਠੇ ਡੰਗਰਾਂ ਨੂੰ ਪਾਏ, ਘਾਟ ਵਾਧ ਆਊਗੀ, ਤਾਂ ਉਹ ਕਿਵੇਂ ਪੂਰੇ ਹੋਊਗੇ? ਜਾਂ ਤਾਂ ਜ਼ਮੀਨ ਦੇ ਵਿੱਚ ਪਾਈਏ ਬਹੁਤ ਮਹਿੰਗਾ ਪਊਗਾ, ਜਾਂ ਸਾਰਾ ਧਾਤਾਂ ਦਾ ਸਪਰੇਅ ਫਸਲ 'ਤੇ ਕਰੀਏ, ਚਾਰੇ 'ਤੇ ਕਰੀਏ, ਤਾਂ ਉਹ ਤਾਂ ਵੀ ਬਹੁਤ ਮਹਿੰਗਾ ਪਊਗਾ। ਸਾਡੇ ਕੋਲ ਇੱਕ ਵਿਕਲਪ ਬਚ ਗਿਆ ਵੀ ਮਿਨਰਲ ਮਿਕਸਚਰ ਪਾਉਣਾ ਸ਼ੁਰੂ ਕਰ ਦਈਏ। ਜੇ ਕੋਈ ਘਾਟ ਆ ਵੀ ਗਈ, ਇਹਦੇ ਨਾਲ ਪੂਰਾ ਕਰ ਲਈਏ। ਲੱਗੂਗਾ ਤਾਂ ਜੇ ਕੀੜੇ ਨਹੀਂ ਹੋਣਗੇ, ਨਹੀਂ ਕੀੜੇ ਖਾ ਜਾਇਆ ਕਰਨਗੇ। Deworming is a must. Deworming ਪਹਿਲਾਂ ਕਰਨੀ ਕਰਨੀ ਹੈ, ਉਸ ਤੋਂ ਬਾਅਦ ਧਾਤਾਂ ਦਾ ਚੂਰਾ ਪਾਉਣਾ। ਪੰਜਾਬੀ 'ਚ ਇਹਨੂੰ ਕਹਿੰਦੇ ਨੇ ਧਾਤਾਂ ਦਾ ਚੂਰਾ। ਇਹਨੂੰ ਦਵਾਈ ਨਹੀਂ ਸਮਝਣਾ, ਇਹਨੂੰ ਖੁਰਾਕ ਦਾ ਹਿੱਸਾ ਸਮਝਣਾ। ਵੈਸੇ ਤਾਂ ਹਰੇਕ ਪੈਕਟ ਦੇ ਉੱਪਰ ਵੀ ਲਿਖਿਆ ਹੋਊਗਾ, ਆਮ ਤੌਰ 'ਤੇ 50 ਗ੍ਰਾਮ ਪਰ ਡੇ, ਮਹੀਨੇ 'ਚ ਨਹੀਂ ਕਿਤੇ 50 ਗ੍ਰਾਮ ਡੱਬੀ ਭਰ ਕੇ ਰੱਖ ਲਓ ਵੀ ਮਹੀਨਾ ਪਾਈ ਨਾ, ਰੋਜ਼ ਪਾਉਣਾ। ਇਹ ਪਸ਼ੂਆਂ ਦੇ ਨੂਣ ਨੇ। ਅਸੀਂ ਦਾਲ ਸਬਜ਼ੀ ਜਿਹੜੀ ਮਰਜ਼ੀ ਬਣਾਈਏ, ਦੇਖੀ ਕੁੜੇ ਮਾੜਾ ਜਿਹਾ ਨੂਣ ਕਹਿੰਦੇ ਨਾ, ਥੋੜ੍ਹਾ ਜਿਹਾ ਨੂਣ ਦੇਖ ਲੈ। ਡੰਗਰਾਂ ਦੇ ਨੂਣ ਬਾਰੇ ਕਦੇ ਖਿਆਲ ਹੀ ਨਹੀਂ ਕੀਤਾ, ਕਦੇ ਸੋਚਿਆ ਹੀ ਨਹੀਂ। ਗੱਲ ਕਲੀਅਰ ਹੋ ਗਈ? ਅਸੀਂ ਵੀ ਜਿਵੇਂ ਨੂਣ ਖਾਂਦੇ ਹਾਂ, ਡੰਗਰਾਂ ਨੂੰ ਵੀ ਨੂਣਾਂ ਦੀ ਲੋੜ ਹੁੰਦੀ ਹੈ। ਉਹਦੇ ਨੂਣ ਨੇ ਮਿਨਰਲ ਮਿਕਸਚਰ ਦੇ, ਇਹਦੇ ਨਾਲ ਅਸੀਂ ਘਾਟ ਵਾਧ ਪੂਰੀ ਕਰਦੇ। ਸੋ ਜਿਹੜੇ ਬੰਦੇ ਪੱਠਿਆਂ ਦੇ ਨਾਲ ਨਾਲ ਮਿਨਰਲ ਮਿਕਸਚਰ ਪਾਉਂਦੇ ਨੇ, ਉਹਨੂੰ ਬੈਲੈਂਸ ਡਾਈਟ, ਸੰਤੁਲਿਤ ਭੋਜਨ। ਸੰਤੁਲਿਤ ਭੋਜਨ ਉਹ ਹੁੰਦਾ ਹੈ, ਪਸ਼ੂ ਨੂੰ ਚਾਹੀਦਾ ਕੀ ਕੀ ਹੈ। ਇਹ ਸਾਰੀਆਂ ਗੱਲਾਂ ਬਰੀਕੀਆਂ ਜਿਹੜੀਆਂ ਅਸੀਂ ਟ੍ਰੇਨਿੰਗ ਦੇ ਵਿੱਚ ਦੱਸਦੇ ਹਾਂ। ਜੋ ਤੁਸੀਂ ਕਰਨਾ, ਉਦਣ ਵੀ ਮੈਂ ਹੋਕਾ ਦੇ ਕੇ ਗਿਆ ਸੀ ਵੀ ਆਪਣੇ ਪਰਿਵਾਰ ਦੇ ਵਿੱਚ ਇੱਕ ਇੱਕ ਜੀਅ ਟ੍ਰੇਨਿੰਗ ਵਾਸਤੇ ਜ਼ਰੂਰ ਤਿਆਰ ਕਰ ਲੈਣਾ। ਜੋ ਗੱਲਾਂ ਉਹ ਸਾਡੇ ਕੋਲੋਂ ਸਿੱਖ ਕੇ ਆਊਗਾ, ਉਹ ਗੱਲਾਂ ਸੁਣ ਵੀ ਲਓ, ਉਹਨੂੰ ਲਾਗੂ ਵੀ ਕਰ ਲਓ। ਇੱਕ ਹੋਰ ਮੈਂ ਐਗਜ਼ਾਮਪਲ ਦਿੰਦਾ ਹੁੰਦਾ, ਤੁਹਾਡੇ ਚੋਂ ਸਵਾਲ ਵੀ ਪੁੱਛਦਾ ਹੁੰਦਾ ਵੀ ਲੱਕੜ ਦਾ ਕੜਾਹ ਕਿਹਨੇ ਕਿਹਨੇ ਦੇਖਿਆ?